ਉਹਦੇ ਜਿਹੜੇ ਉਹਨਾਂ ਨੇ ਮੇਨ ਰੀਜਨ ਦੱਸੇ ਨੇ, ਹਨਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜਿਹੜੀ ਟ੍ਰੇਡ ਨੈਗੋਸ਼ੀਏਸ਼ਨਸ, ਟੈਰਿਫ। ਜਿਹੜੀ ਕੈਨੇਡੀਅਨ ਇਕਨੋਮੀ ਆ, ਉਹ 2.2% ਦੇ ਨਾਲ ਗਰੋ ਹੋਈ ਆ, ਹਨਾ, ਵਿਚ is like bank ਨੇ ਜੋ ਸੋਚਿਆ ਸੀ ਉਸ ਤੋਂ ਜ਼ਿਆਦਾ ਗਰੋ ਹੋਈ ਆ, ਇੰਨਾ ਨਹੀਂ ਸੀ ਉਹਨਾਂ ਨੇ ਸੋਚਿਆ। ਜਿਹੜੀ bank of Canada the target rate ਆ, ਉਹ ਇਹੀ ਹੈ ਕਿ ਅਸੀਂ ਇਹਨੂੰ ਇਨਫਲੇਸ਼ਨ ਦਾ ਕਿ 2% ਦੇ ਨੇੜੇ ਤੇੜੇ ਹੀ ਰੱਖਣੀ। ਸੋ ਜਦੋਂ ਫਿਰ ਬੈਂਕ ਰੇਟ ਘਟਾਉਂਦੀ ਹੈ ਜਾਂ ਵਧਾਉਂਦੀ ਹੈ, ਅਕੋਰਡਿੰਗਲੀ ਬੈਂਕ ਦਾ ਪ੍ਰਾਈਮ ਘਟਦਾ ਤੇ ਵਧਦਾ ਰਹਿੰਦਾ, ਕਿਉਂਕਿ ਹੁਣ ਰੇਟ ਇਨਕਰੀਜ਼ ਨਹੀਂ ਹੋਇਆ ਨਾ ਡਿਕਰੀਜ਼ ਹੋਇਆ, ਸੋ ਨੀਅਰ ਅਬਾਊਟ ਕੋਈ ਜ਼ਿਆਦਾ ਮੇਜਰ ਇੰਪੈਕਟ ਨਹੀਂ ਪੈਣਾ। ਟੋਟਲੀ ਰਾਈਟ now ਇੰਨੀ ਅਨਸਰਟਨਟੀ ਹੋਈ ਪਈ ਆ, ਹਨਾ, ਬੇਯਕੀਨੀ ਜੀ ਮਾਰਕੀਟ ਦੇ ਵਿੱਚ ਹੈ ਨਾ। ਸੋ let's see ਕਿਸ ਪਾਸੇ ਵੱਲ ਜਾਂਦੇ ਆ। Do discuss with your financial advisors, so ਤਾਂ ਕਿ ਉਹ ਤੁਹਾਨੂੰ ਪਿਕਚਰ ਸਾਰੀ ਦਿਖਾ ਕੇ ਤੁਹਾਨੂੰ ਗਾਈਡ ਵੀ ਕਰ ਸਕਦੇ ਨੇ। Like ਯੂਜ਼ਲੀ we do ਇੱਕ ਲਾਈਕ ਦੱਸਦੇ ਕਿ ਤੁਸੀਂ ਇਸ ਤਰ੍ਹਾਂ ਬਜਟਿੰਗ ਕਰ ਲਓ ਆਪਦੀ, ਹੈ ਨਾ, ਸੋ ਵਿਚ is good. ਔਖੇ ਸਮੇਂ ਦੇ ਵਿੱਚ ਇਹੀ ਚੀਜ਼ਾਂ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਨੇ।
ਬੈਂਕ ਆਫ ਕੈਨੇਡਾ ਨੇ ਇਸ ਵੇਲੇ ਜਿਹੜੀਆਂ ਵਿਆਜ ਦਰਾਂ ਦੇ ਵਿੱਚ ਬੁੱਧਵਾਰ ਨੂੰ ਜੋ ਫੈਸਲਾ ਕੀਤਾ, ਯਾਨੀ ਕਿ 2.75% ਦੇ ਉੱਤੇ ਸਥਿਰ ਰੱਖਿਆ ਉਸ ਨੂੰ, ਕਿਉਂਕਿ ਨੀਤੀ ਨਿਰਮਾਤਾ ਇਸ ਬਾਰੇ ਸਪਸ਼ਟਤਾ ਦੀ ਜਿਹੜੀ ਹੈ ਉਹ ਉਡੀਕ ਕਰ ਰਹੇ ਸੀ ਤੇ ਟੈਰਿਫ ਆਰਥਿਕਤਾ ਨੂੰ ਕਿਵੇਂ ਜਿਹੜਾ ਉਹ ਪ੍ਰਭਾਵਿਤ ਕਰਨਗੇ, ਇਸ ਦੇ ਮੱਦੇਨਜ਼ਰ ਹੀ ਇਹ ਫੈਸਲਾ ਲਿਆ ਜਾਣਾ ਸੀ। ਸੋ ਹੁਣ ਕਿਉਂਕਿ ਇਹ ਵਿਆਜ ਦਰਾਂ ਪਹਿਲਾਂ ਦੀ ਤਰ੍ਹਾਂ, ਦੋ ਵਾਰੀ ਦੀ ਤਰ੍ਹਾਂ ਇਸ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਤਾਂ ਖਾਸ ਕਾਰਨ ਕੀ ਦੇਖੇ ਗਏ ਨੇ ਵਿਆਜ ਦਰਾਂ ਦੇ ਬਦਲਾਅ ਨਾ ਹੋਣ ਪਿੱਛੇ? ਇਸ ਸੰਬੰਧੀ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ। ਸੋ ਬੈਂਕ ਆਫ ਕੈਨੇਡਾ ਦੇ ਵੱਲੋਂ ਦੂਜੀ ਵਾਰ ਵੀ ਜਿਹੜੀਆਂ ਨੇ ਵਿਆਜ ਦਰਾਂ ਦੇ ਵਿੱਚ ਕੋਈ ਵੀ ਚੇਂਜਸ ਨਹੀਂ ਕੀਤੇ ਗਏ, 2.75% ਦੇ ਉੱਤੇ ਹੀ ਇਹ ਰੱਖੀਆਂ ਗਈਆਂ ਨੇ। ਕੀ ਰੀਜ਼ਨ ਕਾਊਂਟ ਕੀਤੇ ਗਏ ਨੇ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਜੀ ਜੁੜੇ ਹੋਏ ਨੇ। ਕੁਲਦੀਪ ਸਿੱਧੂ ਜੀ, ਜਿਹੜੇ ਇਹ ਫਿਰ ਦੂਜੀ ਵਾਰ ਸਟੇਬਲ ਰੱਖੀ ਗਈ ਹੈ, ਫਿਰ ਬਿਲਕੁਲ ਵੀ ਚੇਂਜਸ ਨਹੀਂ ਕੀਤੇ ਗਏ, ਹਾਲਾਂਕਿ ਮਾਰਕੀਟ ਦੀ ਕਾਫੀ ਨਜ਼ਰ ਟਿਕੀ ਹੋਈ ਸੀ ਵਿਆਜ ਦਰਾਂ ਦੇ ਉੱਤੇ, ਤੇ ਕੀ ਕਾਰਨ ਕਾਊਂਟ ਕੀਤੇ ਗਏ ਹੈ ਵੀ ਵਿਆਜ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤੇ ਗਏ?
ਜਿਹੜੀ ਜੂਨ 4 ਨੂੰ ਮੀਟਿੰਗ ਹੋਈ ਹੈ ਜੀ, ਬੈਂਕ ਦੇ ਗਵਰਨਰ ਨੇ, ਉਹਨਾਂ ਨੇ ਸੇਮ ਰੱਖਿਆ ਹੈ ਨਾ, ਕੋਈ ਚੇਂਜਸ ਨਹੀਂ ਕੀਤੀ, 2.75 ਹੈ ਨਾ ਜਿਹੜਾ ਬੈਂਕ ਰੇਟ ਹੈਗਾ। ਉਹਦੇ ਜਿਹੜੇ ਉਹਨਾਂ ਨੇ ਮੇਨ ਰੀਜਨ ਦੱਸੇ ਨੇ, ਹਨਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜਿਹੜੀ ਟ੍ਰੇਡ ਨੈਗੋਸ਼ੀਏਸ਼ਨਸ, ਟੈਰਿਫ, ਹਨਾ, ਮੇਨ, ਕਿਉਂਕਿ ਵਰਲਡ ਦੀ ਇਕਨੋਮੀ ਹੈ ਜਿਹੜੀ ਨਾ, ਉਹ ਥੋੜ੍ਹੀ ਜਿਹੀ like wait and watch, uncertainty ਇੰਨੀ ਟ੍ਰੇਡ ਮਾਰਕੀਟ ਦੇ ਵਿੱਚ ਹੋਈ ਵੀ ਹੈ ਨਾ। So those are the main reasons ਕਿ ਉਹਨਾਂ ਨੇ ਇਹਨੂੰ ਸਟੈਡੀ ਉੱਥੇ ਹੀ ਰੱਖਿਆ, ਨਾ ਘਟਾਇਆ ਨਾ ਵਧਾਇਆ। So right now the rate is 2.75।
ਜਿਹੜਾ ਬੈਂਕ ਆਫ ਕੈਨੇਡਾ ਨੇ ਉਹ ਕੀਤਾ ਹੈ।
ਜੀ, ਅੱਛਾ, ਜਦੋਂ ਵੀ ਵਿਆਜ ਦਰਾਂ ਜਿਹੜੀਆਂ ਨੇ ਉਹਨਾਂ 'ਚ ਕੋਈ ਵੀ ਚੇਂਜਸ ਕੀਤੇ ਜਾਂਦੇ ਜਾਂ ਨਾ ਵੀ ਚੇਂਜਸ ਕੀਤੇ ਜਾਣ, ਇੱਕ ਪ੍ਰੋਪਰ ਜਿਹੜੇ ਰੀਜ਼ਨ ਹੁੰਦੇ ਨੇ ਉਹਨਾਂ ਨੂੰ ਕਾਊਂਟ ਕੀਤਾ ਜਾਂਦਾ ਵੀ ਕਿਹੜੇ ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੈਸਲਾ ਕੀਤਾ ਜਾ ਰਿਹਾ ਬੈਂਕ ਦੇ ਵੱਲੋਂ। ਸੋ ਇਸ ਵੇਲੇ ਮੇਨ ਰੀਜ਼ਨ ਕਿਹੜੇ ਕਾਊਂਟ ਕੀਤੇ ਗਏ?
ਦੇਖੋ, ਜਦੋਂ ਬੈਂਕ ਕੋਈ ਵੀ ਇਹ ਡਿਸੀਜਨ ਲੈਂਦੀ ਹੈ, ਨਾ, ਤਾਂ ਉਹਦੇ 'ਚ ਮੇਨ ਹੁੰਦੇ ਆ ਕਿ ਸਾਡੀ ਜਿਹੜੀ ਇਕੋਨਮੀ ਕਿੰਨੇ ਰੇਟ 'ਤੇ ਗਰੋ ਕਰਦੀ ਆ, ਸਾਡੀ ਇਨਫਲੇਸ਼ਨ ਕਿੱਥੇ ਖੜ੍ਹੀ ਆ, ਮਹਿੰਗਾਈ ਦੀ ਦਰ ਜਿਹਨੂੰ ਕਹਿੰਦੇ ਨੇ, ਠੀਕ ਹੈ ਜੀ, ਅਨਇੰਪਲੋਇਮੈਂਟ ਸਾਡੀ ਕਿੰਨੀ ਆ, ਕੀ ਸਾਡੀ ਇਕੋਨਮੀ ਦੇ ਵਿੱਚ ਜੌਬਸ ਨੇ ਜਿਹੜੀਆਂ ਸ਼ਰੈਡ ਹੋਈਆਂ ਨੇ ਜਾਂ ਜੌਬਸ ਐਡ ਹੋਈਆਂ ਨੇ, ਅਨਇੰਪਲੋਇਮੈਂਟ ਰੇਟ ਵਧਿਆ ਜਾਂ ਘਟਿਆ। ਸੋ ਇੱਕ ਕੰਬੀਨੇਸ਼ਨਸ ਹੁੰਦੇ ਆ ਜਿਹੜੇ ਡਿਸਾਈਡ ਕਰਦੇ ਆ ਕਿ ਵੈਦਰ ਦੇ ਗੋਨਾ ਰਿਡਿਊਸ ਜਾਂ ਇਨਕਰੀਜ਼ ਦਾ, because ultimately ਜਿਵੇਂ ਆਪਾਂ ਪਹਿਲੀ ਇੰਟਰਵਿਊਜ਼ ਦੇ ਵਿੱਚ ਵੀ ਗੱਲ ਕੀਤੀ ਹੈ, ਮਨੀ ਸਪਲਾਈ ਨੂੰ ਕੰਟਰੋਲ ਕਰਦੇ ਆ ਉਹ, ਹੈ ਨਾ। ਸੋ ਅਕੋਰਡਿੰਗਲੀ ਤਾਂ ਕਿ ਜਿਹੜਾ ਕਾਮਨ ਮੈਨ ਆ, ਉਹਦੀ ਜਿਹੜੀ ਪਾਕਟ 'ਤੇ ਵਧਣ ਦੇ ਨਾਲ ਕੀ ਅਸਰ ਪੈਣਾ, ਘਟਣ ਦੇ ਨਾਲ ਕੀ ਅਸਰ ਪੈਣਾ, ਹੈ ਨਾ। ਸੋ ਇਹ ਸਾਰੇ ਫੈਕਟਰਸ ਨੇ ਜਿਹੜੇ ਕਾਊਂਟ ਫਾਰ ਕਰਕੇ ਫਿਰ ਉਹ ਡਿਸੀਜਨ ਲੈਂਦੇ ਨੇ।
ਜੀ, ਇਸ ਵੇਲੇ ਵੀ ਅਮਰੀਕੀ ਟੈਰਿਫ ਵੀ ਬਹੁਤ ਵੱਡਾ ਮੁੱਦਾ ਹੈ।
ਇਨਫਲੇਸ਼ਨ। ਇਸ ਵੇਰੀ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਮੈਜੋਰਿਟੀ ਜਿਹੜਾ ਮੇਨ ਇੰਪੈਕਟ ਆ, ਉਹ because of the tariff war. Market ਦੇ ਵਿੱਚ ਇੰਨੀ ਅਨਸਰਟਨਟੀ ਹੈਗੀ ਆ। ਹਾਲਾਂਕਿ ਜਿਹੜੀ ਕੈਨੇਡੀਅਨ ਇਕੋਨਮੀ ਆ, ਉਹ 2.2% ਦੇ ਨਾਲ ਗਰੋ ਹੋਈ ਆ, ਹਨਾ, ਵਿਚ is like bank ਨੇ ਜੋ ਸੋਚਿਆ ਸੀ ਉਸ ਤੋਂ ਜ਼ਿਆਦਾ ਗਰੋ ਹੋਈ ਆ। ਇੰਨਾ ਨਹੀਂ ਸੀ ਉਹਨਾਂ ਨੇ ਸੋਚਿਆ ਕਿ ਇੰਨੀ, ਬਟ ਇਕੋਨਮੀ ਗਰੋ ਹੋਈ ਆ, ਨੋ ਡਾਊਟ ਅਬਾਊਟ it, ਹੈ ਨਾ। ਇਨਫਲੇਸ਼ਨ ਹੈ ਜਿਹੜੀ ਅਪ੍ਰੈਲ ਦੀ 2.3 ਸੀਗੀ, ਵੀ ਕਿ ਜਿਹੜੀ bank of Canada the target rate ਆ, ਉਹ ਇਹੀ ਹੈ ਕਿ ਅਸੀਂ ਇਹਨੂੰ ਇਨਫਲੇਸ਼ਨ ਦਾ ਕਿ 2% ਦੇ ਨੇੜੇ ਤੇੜੇ ਹੀ ਰੱਖਣੀ ਆ। ਸੋ ਬਟ ਇਸ ਵੇਰੀ ਦਾ ਮੇਜਰ ਹੈ ਜਿਹੜਾ ਉਹ trade negotiations, tariff, uncertainty world ਦੇ ਵਿੱਚ ਹੈ ਨਾ, China, US, Canada, like everywhere. So ਉਹਦੀ ਜਿਹੜੀ ਪ੍ਰੋਬਲਮ ਹੈ, ਉਸ ਕਰਕੇ ਇਹਨਾਂ ਨੇ ਸਟੈਡੀ ਰੱਖਿਆ, wait and watch, I will say.
ਜੀ, ਬਿਲਕੁਲ। ਅੱਛਾ, ਮਾਰਕੀਟ ਦੀ ਬਹੁਤ ਜ਼ਿਆਦਾ ਨਜ਼ਰ ਟਿਕੀ ਹੋਈ ਸੀ ਵੀ ਵਿਆਜ ਦਰਾਂ ਦੇ ਵਿੱਚ ਕੀ ਹੋ ਸਕਦਾ ਹੈ, ਵੱਧ ਸਕਦੀਆਂ ਨੇ, ਘਟ ਸਕਦੀਆਂ ਨੇ, ਘਟਣ ਦੀ ਜ਼ਿਆਦਾ ਉਮੀਦ ਲਗਾਈ ਜਾ ਰਹੀ ਸੀਗੀ। ਤੇ ਹੁਣ ਜਿਹੜੀ Mortgage ਦੇ ਉੱਤੇ ਖਾਸ ਕਰਕੇ ਦੇਖਿਆ ਜਾ ਰਿਹਾ ਸੀ ਵੀ ਕੀ ਅਸਰ ਪਵੇਗਾ। ਉਹ ਨੋ ਡਾਊਟ ਤੁਹਾਡੇ ਕੋਲ ਵੀ ਬਹੁਤ ਸਾਰੇ ਲੋਕ ਵਿਜ਼ਿਟ ਕਰਦੇ ਹੋਣਗੇ, ਫੋਨ ਕਾਲਸ ਆਉਂਦੀਆਂ ਹੋਣਗੀਆਂ। ਸੋ ਇਸ ਵੇਲੇ ਮਾਰਕੀਟ ਦੇ ਹਾਲਾਤ ਫਿਰ ਕਿਵੇਂ ਦੇਖੇ ਜਾ ਰਹੇ ਨੇ ਵਿਆਜ ਦਰਾਂ 'ਚ ਜਿਹੜੇ ਆ ਉਹ ਚੇਂਜ ਨਹੀਂ ਹੋਣ ਤੋਂ ਬਾਅਦ?
ਦੇਖੋ, ਜਿਹੜੀ Mortgage ਦੇ ਰੇਟ ਨੇ ਉਹ ਸੇਮ ਹੀ ਰਹਿਣਗੇ। ਦੇਖੋ, ਜਿਹੜੀ ਵਿਆਜ ਦਰ ਹੁੰਦੀ ਹੈ ਨਾ, ਇਹਦੇ ਨਾਲ ਲਿੰਕ ਹੁੰਦਾ ਪ੍ਰਾਈਮ ਬੈਂਕਸ ਦਾ। ਹਰ ਇੱਕ ਕ੍ਰੈਡਿਟ ਯੂਨੀਅਨ ਦਾ, ਬੈਂਕਸ ਦਾ ਡਿਫਰੈਂਟ ਡਿਫਰੈਂਟ, ਮਤਲਬ ਕਿ ਇੱਕ ਪ੍ਰਾਈਮ ਰੇਟ ਹੁੰਦਾ ਹੈ ਨਾ, ਜਿਹੜਾ ਕਿ ਜਿਹੜੀਆਂ ਆਪਣੀਆਂ ਵੇਰੀਏਬਲ Mortgages ਨੇ ਉਹਨਾਂ ਨੂੰ ਇੰਪੈਕਟ ਕਰਦੇ ਨੇ, ਹੈ ਨਾ। ਵੇਰੀਏਬਲ ਕਲੋਜ਼ਡ ਹੈ, ਉਹ ਪ੍ਰਾਈਮ ਮਾਈਨਸ ਹੁੰਦੀ ਹੈ, ਵੇਰੀਏਬਲ ਓਪਨ ਹੈ, ਉਹ ਕਈ ਪ੍ਰਾਈਮ ਪਲੱਸ ਦਿੰਦੇ ਨੇ। ਸੋ ਜਦੋਂ ਫਿਰ ਬੈਂਕ ਰੇਟ ਘਟਾਉਂਦੀ ਹੈ ਜਾਂ ਵਧਾਉਂਦੀ ਹੈ, ਅਕੋਰਡਿੰਗਲੀ ਬੈਂਕ ਦਾ ਪ੍ਰਾਈਮ ਘਟਦਾ ਤੇ ਵਧਦਾ ਰਹਿੰਦਾ, ਹੈ ਨਾ। ਸੋ ਉਸ ਹਿਸਾਬ ਦੇ ਨਾਲ ਉਹਦੇ 'ਤੇ ਫਰਕ ਪੈਂਦਾ। ਫਿਕਸ Mortgage 'ਤੇ ਕੋਈ ਫਰਕ ਨਹੀਂ ਪੈਂਦਾ।
ਤੇ ਕਿਉਂਕਿ ਹੁਣ ਰੇਟ ਇਨਕਰੀਜ਼ ਨਹੀਂ ਹੋਇਆ ਨਾ ਡਿਕਰੀਜ਼ ਹੋਇਆ, ਸੋ ਨੀਅਰ ਅਬਾਊਟ ਕੋਈ ਜ਼ਿਆਦਾ ਮੇਜਰ ਇੰਪੈਕਟ ਨਹੀਂ ਪੈਣਾ, ਉਹ ਐਜ਼ it is ਹੀ ਰਹਿਣਾ ਉਹਨਾਂ ਤੇ ਜੋ ਵੀ ਹੈਗਾ, ਹਨਾ। ਤੇ ਵੇਰੀਏਬਲ ਮਾਰਗੇਜਸ ਵੀ ਸੇਮ ਰਹਿਣਗੀਆਂ, ਕਿਉਂਕਿ ਉਹਦੇ 'ਚ ਪ੍ਰਾਈਮ ਮਾਈਨਸ ਜਾਂ ਪ੍ਰਾਈਮ ਪਲੱਸ ਹੋਏਗਾ, ਤੇ ਪ੍ਰਾਈਮ ਦੇ ਵਿੱਚ ਕੋਈ ਚੇਂਜ ਨਹੀਂ ਹੋਣੀ, ਤਾਂ ਫਿਰ ਉਹਨਾਂ 'ਚ ਵੀ ਕੋਈ ਚੇਂਜ ਨਹੀਂ ਹੋਣੀ। ਸੋ ਉਹ ਲਗਭਗ ਨਾਰਮਲੀ ਸੇਮ ਹੀ ਰਹਿੰਦੀਆਂ।
ਅੱਛਾ, ਅਗਲੀ ਹੁਣ ਮੀਟਿੰਗ ਕਦੋਂ ਆਉਂਦੇ ਉਮੀਦ ਜਤਾਈ ਜਾ ਰਹੀ ਹੈ? ਅਗਲੀ ਵਾਰੀ ਦੇ ਚੇਂਜਸ ਜਿਹੜੇ ਨੇ ਕਿਵੇਂ ਵੇਖੇ ਜਾ ਰਹੇ ਨੇ? ਹੁਣੇ ਤੋਂ ਕੀ ਫੈਕਟਰਸ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ?
ਦੇਖੋ, ਮੇਨ ਚੀਜ਼ ਜਿਹੜੀ ਇਸ ਵਾਰੀ ਵਾਲੀ ਉਹਨਾਂ ਨੇ ਕੀਤੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਟ੍ਰੇਡ ਨੈਗੋਸ਼ੀਏਸ਼ਨਸ ਤੇ ਨੇ, ਇਹ ਕਿੱਧਰ ਨੂੰ ਜਾਂਦੀਆਂ ਨੇ, ਟੈਰਿਫ ਦਾ ਕੀ ਹੁੰਦਾ, ਕੀ ਕੋਈ ਰੈਜ਼ੋਲੂਸ਼ਨ ਹੁੰਦੀ ਆ, ਕੀ ਕੋਈ ਐਗਰੀਮੈਂਟ ਹੁੰਦਾ ਹੈ ਨਾ, ਕੀ ਕੋਈ ਸਹਿਮਤੀ ਬਣਦੀ ਆ ਡਿਫਰੈਂਟ ਡਿਫਰੈਂਟ ਕੰਟਰੀਜ਼ ਦੇ ਨਾਲ, ਕਿਉਂਕਿ ਉਹ ਟ੍ਰੇਡ ਡੀਲਸ ਕਰਦੇ ਪਏ ਨੇ ਕਦੇ ਕਿਸੇ ਕੰਟਰੀ ਨਾਲ, ਕਿਸੇ ਕੰਟਰੀ ਦੇ ਨਾਲ, ਹਨ ਡੀਲਸ ਅਲਟੀਮੇਟਲੀ ਬਣਾਉਣੀਆਂ ਨੇ, ਫਿਰ ਪਤਾ ਲੱਗੇਗਾ ਕਿ ਕਿਸ ਪਾਸੇ ਵੱਲ ਜਾ ਰਹੀ ਆ। ਅਨਇੰਪਲੋਇਮੈਂਟ ਰੇਟ ਸਾਡਾ 2.6 6.9% ਤੇ ਆ ਰਾਈਟ now, ਹਨਾ। ਤੇ ਫਿਰ ਜੌਬ ਮਾਰਕੀਟ ਨੂੰ ਦੇਖਣਾ ਪੈਣਾ, ਫਿਰ ਇਨਫਲੇਸ਼ਨ ਨੂੰ ਦੇਖਣਾ ਪੈਣਾ। ਹਾਲਾਂਕਿ ਜਿਹੜੀ because of the carbon tax ਸਾਡੀ ਇਨਫਲੇਸ਼ਨ ਹੈ ਜਿਹੜੀ CPI index ਆ, ਉਹ ਥੋੜ੍ਹਾ ਘਟਿਆ ਸੀ 1.75%, ਕਿਉਂਕਿ ਕਾਰਬਨ ਟੈਕਸ ਉਹ ਵੇਵ ਆਫ ਹੋ ਗਿਆ, ਹੈ ਨਾ। ਸੋ ਉਹਦੇ ਵੇਵ ਆਫ ਹੋਣ ਦੇ ਨਾਲ ਚੀਜ਼ਾਂ ਥੋੜ੍ਹੀਆਂ ਜਿਹੀ ਪਾਰਟਿਕੂਲਰਲੀ ਗੈਸੋਲੀਨ 'ਤੇ ਫਰਕ ਪਿਆ, ਗੈਸੋਲੀਨ ਘਟਿਆ, ਹੈ ਨਾ। ਤੇ ਬਟ ਅਲਟੀਮੇਟਲੀ ਨੈਕਸਟ ਮੀਟਿੰਗ ਦੇ ਵਿੱਚ ਅਗੇਨ ਜੇ ਤਾਂ ਕੋਈ ਰੀਚ ਆਊਟ ਐਗਰੀਮੈਂਟ ਹੁੰਦਾ ਹੈ ਨਾ ਟੈਰਿਫ ਦੇ ਸੰਬੰਧ ਦੇ ਵਿੱਚ, ਫਿਰ ਉਹ ਉਸ ਹਿਸਾਬ ਨਾਲ ਵੇਖਣਗੇ। ਤੇ ਟੋਟਲੀ ਰਾਈਟ now ਇੰਨੀ ਅਨਸਰਟਨਟੀ ਹੋਈ ਪਈ ਆ, ਹਨਾ, ਬੇਯਕੀਨੀ ਜੀ ਮਾਰਕੀਟ ਦੇ ਵਿੱਚ, ਹਨਾ। ਸੋ let's see ਕਿਸ ਪਾਸੇ ਵੱਲ ਜਾਂਦੇ ਆ। ਹੁਣ economics totally estimates totally fail ਨੇ ਰਾਈਟ now, because ਪਤਾ ਨਹੀਂ ਵੀ ਕਿਸ ਕਿਸ ਪਾਸੇ ਵੱਲ ਮਾਰਕੀਟ ਨੇ ਜਾਣਾ।
ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਸਾਰਿਆਂ ਨੂੰ ਇਸ ਵੇਲੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਆਪਾਂ ਹਰ ਜਦੋਂ ਵੀ ਇੰਟਰਵਿਊ ਕਰਦੇ ਹਾਂ ਵਿੱਚ ਕਹਿੰਦੇ ਹਾਂ ਕਿ ਆਪਣੀ ਬਜਟਿੰਗ ਦੇ ਵੱਲ ਧਿਆਨ ਦਿਓ, ਠੀਕ ਹੈ। ਜਿਸ ਹਿਸਾਬ ਦੇ ਨਾਲ ਮਾਰਕੀਟ ਦੀ ਚੱਲਦਾ ਪਿਆ ਸਿਸਟਮ ਚੱਲਦਾ ਪਿਆ, ਸੋ ਥੋੜ੍ਹੀ ਬਹੁਤੀ ਸੇਵਿੰਗ ਆਪਦੀ ਬਜਟਿੰਗ ਕਰਕੇ, ਹੈ ਨਾ, ਜ਼ਰੂਰ ਰੱਖੋ। ਬਾਕੀ ਆਪਦੀ ਫਾਈਨੈਂਸ਼ੀਅਲ ਜਿਹੜੇ ਐਡਵਾਈਜ਼ਰ ਨੇ ਤੁਹਾਡੇ, ਤੁਹਾਡਾ ਅਗਰ ਖਾਲਸਾ ਕ੍ਰੈਡਿਟ ਯੂਨੀਅਨ 'ਚ ਅਕਾਊਂਟ ਹੈ ਤਾਂ ਆਪਦੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਕੀਪ ਇਨ ਰੈਗੂਲਰ ਟੱਚ, ਆਪਣੀ ਫਾਈਨੈਂਸ਼ੀਅਲ ਹੈਲਥ ਚੈੱਕ ਕਰਾਉਂਦੇ ਰਹੋ, ਹੈ ਨਾ। ਕ੍ਰੈਡਿਟ ਕਾਰਡ ਕੀ ਹੈ, ਤੁਹਾਡੀ Mortgage ਕਿੱਥੇ ਖੜ੍ਹੀ ਆ, ਕੀ ਜ਼ਿਆਦਾ ਰੇਟ ਹੈ, ਘੱਟ ਰੇਟ ਹੈ, ਹੈ ਨਾ, ਉਸ ਹਿਸਾਬ ਦੇ ਨਾਲ ਡਿਸਕਸ ਕਰੋ, ਲਾਈਨ ਆਫ ਕ੍ਰੈਡਿਟਸ ਨੇ ਉਸ ਹਿਸਾਬ ਦੇ ਨਾਲ, but do discuss with your financial advisors, so ਤਾਂ ਕਿ ਉਹ ਤੁਹਾਨੂੰ ਪਿਕਚਰ ਸਾਰੀ ਦਿਖਾ ਕੇ ਤੁਹਾਨੂੰ ਗਾਈਡ ਵੀ ਕਰ ਸਕਦੇ ਨੇ। Like ਯੂਜ਼ਲੀ we do ਇੱਕ ਲਾਈਕ ਦੱਸਦੇ ਕਿ ਤੁਸੀਂ ਇਸ ਤਰ੍ਹਾਂ ਬਜਟਿੰਗ ਕਰ ਲਓ ਆਪਦੀ, ਹੈ ਨਾ, ਸੋ ਵਿਚ is good. ਔਖੇ ਸਮੇਂ ਦੇ ਵਿੱਚ ਇਹੀ ਚੀਜ਼ਾਂ ਧਿਆਨ 'ਚ ਰੱਖਣ ਵਾਲੀਆਂ ਹੁੰਦੀਆਂ ਨੇ।
ਜੀ ਬਿਲਕੁਲ। Thank you so much.
Thank you ਜੀ, thank you.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।